ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆਪਾਂ ਪਹੁੰਚ ਗਏ ਖੇਤਾਂ 'ਚ ਜੀ। ਮਿਰਚਾਂ ਕਿੰਨੀਆਂ ਲਾਲ ਹੋ ਗਈਆਂ ਹਨ, ਉਦਣ ਦੀਆਂ ਤੋੜੀਆਂ। ਲਾਲ ਵੀ ਤੋੜਾਂਗੇ, ਹਰੀਆਂ ਵੀ ਤੋੜਾਂਗੇ। ਹਾਂਜੀ, ਇਹ ਹੈ ਸਾਡੇ ਕੰਮ ਧੰਦੇ ਅੱਜ। ਮੌਸਮ ਵਧੀਆ ਵਾ, ਇਸ ਕਰਕੇ ਅਸੀਂ ਫਾਇਦਾ ਉਠਾ ਰਹੇ ਹਾਂ ਮੌਸਮ ਦਾ। ਚਲੋ ਜੀ, ਕਰੀਏ ਸ਼ੁਰੂ। ਬੈਂਗਣ ਵੀ ਬਹੁਤ ਨੇ ਲੱਗੇ ਹੋਏ। ਚਲੋ ਜੀ, ਅਸੀਂ ਕਰਦੇ ਹਾਂ ਸ਼ੁਰੂ ਕੰਮ, ਫਿਰ ਮਿਲਦੇ ਹਾਂ। ਹਾਂਜੀ ਜੀ, ਅਸੀਂ ਤੋੜ ਲਿਆਏ ਆ ਮਿਰਚਾਂ, ਸਭ ਕੁਝ ਸਬਜ਼ੀ ਸੁਬਜ਼ੀ ਤੋੜ ਲਿਆਏ ਆ। ਹਾਂਜੀ, ਆਹ ਵੇਖ ਲਓ ਜੀ, ਹੁਣ ਅਸੀਂ ਇਹਨੂੰ ਕਰ ਰਹੇ ਆ। ਸਾਰੀਆਂ ਲਾਲ ਮਿਰਚਾਂ ਅੱਡ ਕੀਤੀਆਂ, ਭਿੰਡੀਆਂ ਅੱਡ ਕੀਤੀਆਂ ਤੇ
ਹੁਣ ਹੀ ਚੌਂਕੜਾ।
ਲਾਲ ਮਿਰਚਾਂ ਹੀ ਅੱਡ ਕੀਤੀਆਂ।
ਚਲੋ ਹੁਣ ਆ ਜਾਂਦੇ, ਹੁਣ ਨਹੀਂ ਕੋਈ ਡਰ।
ਤੇ ਅਸੀਂ ਹੁਣ ਵੰਡ ਲਈਆਂ, ਵੰਡ ਲਈਆਂ ਅਸੀਂ ਹੁਣ। ਹੁਣ ਅਸੀਂ ਆਪੋ ਆਪਣੀਆਂ ਸੁਕਾਉਣੀਆਂ, ਆਪੋ ਆਪਣੇ ਅਚਾਰ ਪਾਉਣਾ, ਅਚਾਰ ਹੀ ਇਕੱਠਾ ਪਾਉਣਾ, ਅਚਾਰ ਹੀ ਇਕੱਠਾ ਪਾਉਣਾ ਵਾ, ਹਨਾ।
ਇੱਧਰ ਆਉਣ ਦੇ।
ਹਾਂ, ਅਚਾਰ ਅਸੀਂ ਇਕੱਠਾ ਪਾਵਾਂਗੀਆਂ, ਹਨਾ। ਚਾਰ ਨਨਾਣ ਭਰਜਾਈ ਇਕੱਠਾ ਪਾਵਾਂਗੀਆਂ, ਇਕੱਠਾ ਪਾਵਾਂਗੀਆਂ। ਹਾਂਜੀ, ਅਸੀਂ ਹੁਣ ਇਹਨਾਂ ਦੀਆਂ ਡੰਡੀਆਂ ਤੋੜ ਰਹੇ ਹਾਂ ਜੀ। ਤੇ ਡੰਡੀਆਂ ਤੋੜ ਕੇ ਫਿਰ ਇਹਨਾਂ ਨੂੰ ਧੋ ਕੇ ਤੇ ਚੀਰੇ ਦੇਵਾਂਗੇ, ਫਿਰ ਅਸੀਂ ਇਕੱਠਾ ਬਣਾਵਾਂਗੇ ਅਚਾਰ, ਮੈਂ ਤੇ ਭਾਬੀ। ਹਾਂਜੀ, ਫਿਰ ਆਪਾਂ ਬਣਾਵਾਂਗੇ ਇਹਦਾ ਅਚਾਰ ਚੀਰੇ ਦੇ ਕੇ। ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਾਰੇ ਭੈਣ ਭਰਾ ਕਿਵੇਂ ਜੇ? ਸਭ ਠੀਕ ਠਾਕ ਜੇ? ਲਓ ਜੀ, ਆਪਾਂ ਅੱਜ ਲੱਗੇ ਆਂ ਭੈਣ ਨਨਾਣ ਤੇ ਭਰਜਾਈ, ਅਸੀਂ ਲੱਗੇ ਆਂ ਅੱਜ ਅਚਾਰ ਬਣਾਉਣ। ਬਹੁਤ ਆਰਡਰ ਆ ਰਹੇ ਆ ਅਚਾਰ ਦੇ, ਇਸ ਲਈ ਮਿਰਚੀ ਦਾ ਅਚਾਰ ਸਾਨੂੰ ਹੋਰ ਬਣਾਉਣਾ ਪੈ ਗਿਆ। ਤੇ ਹੁਣ ਅਸੀਂ ਮਿਰਚਾਂ ਕਰ ਲਈਆਂ ਵਾ, ਚੀਰੇ ਚੂਰੇ ਸਭ ਦੇ ਕੇ ਤਿਆਰੀ ਕਰਕੇ ਰੱਖ ਲਈ ਆ। ਤੇ ਤੁਹਾਨੂੰ ਹੁਣ ਦਿਖਾਉਣੇ, ਤੇਲ ਗਰਮ ਹੋ ਰਿਹਾ ਵਾ, ਤੇ ਜਿਵੇਂ ਤੇਲ ਗਰਮ ਹੁੰਦਾ ਵਾ ਤੇ ਤੁਹਾਨੂੰ ਆਪਾਂ ਦੱਸਦੇ ਆਂ ਕਿੱਦਾਂ ਕਿੱਦਾਂ ਆਪਾਂ ਤਿਆਰੀ ਕਰ ਲਈ ਆ। ਤੇ ਫਿਰ ਆਪਾਂ ਬਣਾਉਣਾ ਵਾ। ਇਹਨੂੰ ਤੇਲ ਨੂੰ ਗਰਮ ਹੋਣ ਦੇ ਦਿਓ, ਫਿਰ ਆਪਾਂ ਮਿਲਦੇ ਆਂ। ਤੇਲ ਗਰਮ ਹੋ ਜਾਵੇ ਥੋੜ੍ਹਾ, ਫਿਰ ਆਪਾਂ ਮਿਲਦੇ ਆਂ। ਹਾਂਜੀ, ਤੇਲ ਆਪਣਾ ਗਰਮ ਹੋ ਗਿਆ ਜੀ ਬਹੁਤ ਜ਼ਿਆਦਾ, ਮਤਲਬ ਕਿ ਤੇਲ ਪੂਰਾ ਤਰ੍ਹਾਂ ਗਰਮ ਹੋ ਗਿਆ ਹੈ। ਹੁਣ ਆਪਾਂ ਵਿੱਚ ਮਿਰਚਾਂ ਪਾਵਾਂਗੇ ਤੇ ਅੱਧੀਆਂ ਕੁ ਪਾਵਾਂਗੇ, ਅੱਧੀਆਂ ਮਤਲਬ ਆਪਾਂ ਚੀਰੇ ਦੇ ਲਏ ਸਭ ਨੂੰ, ਥੋੜ੍ਹੀਆਂ ਜਿਹੀਆਂ ਰਹਿ ਗਈਆਂ ਬਸ ਚੀਰੇ ਦੇਣ, ਤੇ ਆਪਾਂ ਪਾਵਾਂਗੇ।
ਅੱਧੀਆਂ ਆਪਾਂ ਪਹਿਲਾਂ ਤਲ ਲਾਂਗੇ, ਅੱਧੀ ਦੋ ਵਾਰੀ ਕਰਕੇ ਤਲਾਂਗੇ। ਹਲਾਓ ਤੇ। ਇੰਨੀ ਆਪਾਂ ਬਾਅਦ ਚ ਕਰਾਂਗੇ।
ਉੱਥੇ ਕਿੰਨੀਆਂ ਕੁ ਰਹਿ ਗਈਆਂ?
ਹੈਂ?
ਹੋਰ ਕਿੰਨੀਆਂ ਕੁ ਰਹਿ ਗਈਆਂ?
ਥੋੜ੍ਹੀਆਂ ਜਿਹੀਆਂ ਰਹਿ ਗਈਆਂ ਉੱਥੇ ਪਾਉਣ ਦਾ। ਬਸ ਇੰਨੀਆਂ ਪਾ ਦੇਣੀਆਂ, ਉਹ ਵਿੱਚ ਪੈ ਜਾਣੀਆਂ, ਅੱਧੀਆਂ ਦੋ ਵਾਰੀ ਹੋ ਜਾਣੀਆਂ। ਤੇ ਆਪਣਾ ਮਸਾਲਾ ਵੀ ਸਭ ਤਿਆਰ ਹੋ ਗਿਆ। ਆਪਾਂ ਸਭ ਕੁਝ ਪੀਸ ਕੇ ਰੱਖ ਲਿਆ ਵਾ, ਵਿਨੇਗਰ ਵੀ ਰੱਖ ਲਿਆ ਆਪਾਂ ਲਾਗੇ। ਤੇ ਜਿੱਦਾਂ ਸਾਰਾ ਅਚਾਰ ਬਣੂਗਾ, ਫਿਰ ਵਿਨੇਗਰ ਪਾਵਾਂਗੇ। ਤੇ ਸਾਰੀ ਚੀਜ਼ ਆਪਾਂ ਬਿਲਕੁਲ ਪਿਓਰ ਪਾ ਰਹੇ ਹਾਂ। ਹਲਦੀ ਵੀ ਆਪਾਂ ਬਿਲਕੁਲ ਵਧੀਆ ਪਾ ਰਹੇ ਹਾਂ। ਤੇ ਨਮਕ ਵੀ ਸੇਂਧਾ ਨਮਕ ਵਰਤਦੇ ਆਪਾਂ, ਤੇ ਸੇਂਧਾ ਨਮਕ ਪਾਵਾਂਗੇ। ਚਲੋ ਠੀਕ ਆ ਜੀ, ਅਸੀਂ ਇਹਨਾਂ ਨੂੰ ਭੁੰਨ ਲਈਏ ਸਾਰੀਆਂ, ਫਿਰ ਅਸੀਂ ਮਸਾਲਾ ਜਦੋਂ ਮਿਲਾਵਾਂਗੇ ਉਦੋਂ ਮਿਲਦੇ ਆ ਜੀ। ਠੀਕ ਹੈ ਜੀ। ਲਓ ਜੀ, ਮਿਰਚਾਂ ਆਪਣੀਆਂ ਭੁੱਜ ਗਈਆਂ। ਅੱਧੀਆਂ ਭੁੰਨ ਕੇ ਆਪਾਂ ਪਰਾਤ 'ਚ ਪਾ ਲਈਆਂ ਪਹਿਲਾਂ, ਅੱਧੀਆਂ ਆਪਾਂ ਇਹ 'ਚ ਭੁੰਨ ਲਈਆਂ ਵਾ। ਤੇ ਹੁਣ ਆਪਾਂ ਵਿੱਚ ਮਸਾਲਾ ਅੱਧਾ ਅੱਧਾ ਕਰਕੇ ਮਿਲਾਵਾਂਗੇ। ਅੱਧਾ ਮਸਾਲਾ ਆਹ ਵਾਲਾ ਇਹਦੇ 'ਚ ਪਾਵਾਂਗੇ, ਫਿਰ ਇਹਨੂੰ ਕੱਢ ਕੇ ਤੇ ਕੜਾਹੀ 'ਚ ਆਪਾਂ ਤੁਹਾਨੂੰ ਦੱਸਦੇ ਆ ਕਿੱਦਾਂ ਕਰਨਾ। ਚਲੋ ਜੀ, ਮਿਰਚਾਂ ਗਈਆਂ ਭੁੱਜ ਜੀ। ਹੁਣ ਅਸੀਂ ਅੱਧਾ ਮਸਾਲਾ ਪਾਉਣ ਲੱਗੇ ਆਂ ਇਹਦੇ ਵਿੱਚ, ਫੇਰ ਆਪਾਂ ਉਹਦੇ ਵਿੱਚ ਪਾਵਾਂਗੇ ਅੱਧਾ, ਕਿਉਂਕਿ ਸਾਡੇ ਕੋਲ ਕੜਾਹੀ ਛੋਟੀ ਹੈ। ਤੇ ਅਸੀਂ ਜੀ ਆਪਣੇ ਲਈ ਬਣਾਉਣ ਡਏ ਅਚਾਰ ਈ, ਦੋਵੇਂ ਨਨਾਣ ਭਰਜਾਈ, ਆਰਡਰ ਤੇ ਕੋਈ ਨਹੀਂ ਬਣਾ ਰਹੇ। ਬਹੁਤ ਔਖਾ ਬਣਾਉਣਾ ਮਿਰਚੀ ਦਾ ਅਚਾਰ, ਹੱਥਾਂ ਤੇ ਬੜੀ ਲੱਗਦੀ ਹੈ। ਘਰੇ ਵਰਤਣ ਲਈ ਬਣਾ ਰਹੇ ਹਾਂ। ਚਲੋ ਜੀ, ਚਲੋ, ਅੱਧਾ ਮਸਾਲਾ ਆਪਾਂ ਪਾ ਤਾ, ਅੱਧਾ ਆਪਾਂ ਅੱਧੀਆਂ 'ਚ ਪਾ ਦਾਂਗੇ, ਕਿਉਂਕਿ ਮਿਰਚੀ ਦਾ ਅਚਾਰ ਨਾ ਬਹੁਤ ਹੱਥਾਂ ਸਾਵਧਾਨੀ ਨਾਲ ਬਣਾਉਣਾ ਪੈਂਦਾ। ਥੋੜ੍ਹਾ ਜਿਹਾ ਵੀ ਹੱਥ ਇੱਧਰ ਉੱਧਰ ਲੱਗ ਗਿਆ ਤੇ ਪਹਿਲਾਂ ਉਹਨੂੰ ਮਤਲਬ ਡੰਡੀ ਤੋੜਨ ਲੱਗਿਆ ਧਿਆਨ ਨਾਲ, ਹੱਥ ਕਿਤੇ ਨਹੀਂ ਲਾਉਣੇ ਪੈਂਦੇ। ਫਿਰ ਉਹਨੂੰ ਚੀਰੇ ਦੇਣੇ ਵਿੱਚ ਅੱਧੀ ਅੱਧੇ ਕਰਕੇ, ਤੇ ਏਦਾਂ ਕਰਕੇ ਨਾ ਬਹੁਤ ਸਾਵਧਾਨੀ ਨਾਲ ਅਚਾਰ ਪਾਉਣਾ ਪੈਂਦਾ। ਇਸ ਕਰਕੇ ਆਰਡਰ ਤੇ ਅਚਾਰ ਨਹੀਂ ਪਾ ਸਕਦੇ ਅਸੀਂ ਮਿਰਚੀ ਦਾ। ਦੂਜੇ ਅਚਾਰ ਅਜੇ ਬਥੇਰੇ ਪਾ ਸਕਦੇ, ਪਰ ਇਹ ਨਹੀਂ ਪਾ ਸਕਦੇ। ਇਸ ਲਈ ਖਾਣ ਲਈ, ਘਰੇ ਖਾਣ ਲਈ ਬਣਾ ਰਹੇ ਆ ਦੋਨੇ ਨਨਾਣ ਭਰਜਾਈ। ਤੇ ਥੋੜ੍ਹਾ ਐਰਕਾ ਜ਼ਿਆਦਾ ਸੀ, ਅੱਗੇ ਥੋੜ੍ਹਾ ਥੋੜ੍ਹਾ ਬਣਾਇਆ ਸੀ ਤੇ ਬਣਾ ਲਿਆ ਸੀ ਮੈਂ। ਹੁਣ ਥੋੜ੍ਹਾ ਫਿਰ ਇਕੱਠਾ ਬਣਾਉਣਾ ਸੀ, ਮਸਾਲਾ ਇਕੱਠਾ ਪਾਉਣਾ ਸੀ ਤੇ ਫਿਰ ਇਹ ਸੋਚਿਆ ਕਿ ਇੱਕ ਥਾਂ ਵਧੀਆ ਬਣੇਗਾ। ਤੇ ਹੁਣ ਤੱਕ ਦਿਖਾਵਾਂਗੇ ਬਾਅਦ ਚ ਕਿੰਨਾ ਸੋਹਣਾ ਸਾਗ ਬਣ ਰਿਹਾ ਹੈ।
ਬਹੁਤ ਔਖਾ ਬਣਾਉਣਾ, ਚੜ੍ਹਤਣ ਬਹੁਤ ਚੜ੍ਹੀ ਆ। ਜੋ ਸਾਡਾ ਵੀਡੀਓ ਤੋਂ ਬਿਨਾਂ ਹਾਲ ਹੋਇਆ ਨਾ, ਬਹੁਤ ਮੁਸ਼ਕਲ ਨਾਲ ਅਚਾਰ, ਕਿਉਂਕਿ ਜ਼ਿਆਦਾ ਸੀ ਨਾ, ਥੋੜਾ ਥੋੜਾ ਛੇਤੀ ਬਣਾ ਲਈਦਾ। ਚਲੋ ਜੀ, ਬਹੁਤ ਸੋਹਣਾ ਕਲਰ ਆਇਆ। ਚਲੋ ਜੀ, ਇਹਨੂੰ ਆਪਾਂ ਪਾ ਲਾਂਗੇ ਬਾਲਟੀ 'ਚ, ਇਹਦੇ 'ਚ, ਤੇ ਆਪਾਂ ਮਿਲਦੇ ਤੁਹਾਨੂੰ, ਬਾਲਟੀ 'ਚ ਪਾ ਲਈਏ ਤੇ ਫਿਰ ਤੁਹਾਨੂੰ ਮਿਲਦੇ ਆਪਾਂ ਉਹਦੇ 'ਚ ਪਾਉਣ ਦੇ। ਹਾਂਜੀ ਜੀ, ਆਪਣੀਆਂ ਮਿਰਚਾਂ ਹੋ ਗਈਆਂ ਤਿਆਰ ਜੀ। ਆਪਾਂ ਪਰਾਤ 'ਚ ਪਾ ਲਈਆਂ, ਸਾਰਾ ਮਸਾਲਾ ਵਗੈਰਾ ਸਾਰਾ ਕੁਝ ਲਾ ਲਿਆ ਔਰ ਸਿਰਕਾ ਵੀ ਪਾ ਲਿਆ। ਹੁਣ ਇਹ ਠੰਡੀਆਂ ਹੋਣ ਤੇ ਆਪਾਂ ਡੱਬੇ 'ਚ ਪੈਕ ਕਰਾਂਗੇ। ਤੇ ਮਤਲਬ ਇਹ ਆਪਾਂ ਹੁਣ ਜਿਸ ਤਰ੍ਹਾਂ ਠੰਡਾ ਹੋਊਗਾ ਅਚਾਰ, ਫਿਰ ਆਪਾਂ ਪੈਕ ਕਰਾਂਗੇ। ਚਲੋ ਜੀ, ਆਪਣਾ ਅਚਾਰ ਹੋ ਗਿਆ ਤਿਆਰ ਜੀ। ਤੇ ਜਿਵੇਂ ਜਿਵੇਂ ਠੰਡਾ ਹੋਊ, ਆਪਾਂ ਡੱਬਿਆਂ 'ਚ ਪਾਵਾਂਗੇ ਜੀ। ਤੇ ਹੁਣ ਵੇਖੋ ਟੇਸਟ ਕਿਵੇਂ ਦਾ, ਤੁਹਾਨੂੰ ਕਿਵੇਂ ਲੱਗਾ, ਕਮੈਂਟ ਕਰੋ, ਸ਼ੇਅਰ ਕਰੋ, ਹੋਰ ਸਬਸਕ੍ਰਾਈਬ ਕਰੋ ਜੋ ਪਹਿਲੀ ਵਾਰੀ ਚੈਨਲ ਤੇ ਆ ਕੇ ਦੇਖ ਰਿਹਾ। ਤੇ ਲਾਈਕ ਕਰੋ ਜੇ ਚੰਗਾ ਲੱਗਾ। ਤੇ ਬਹੁਤ ਸੋਹਣਾ ਕਲਰ ਬਣਿਆ। ਹੋਰ ਠੀਕ ਠਾਕ ਜੀ।
ਵੀਡੀਓ ਦੇਖਣ ਵਾਸਤੇ ਆਪ ਜੀ ਦਾ ਬਹੁਤ ਬਹੁਤ ਧੰਨਵਾਦ।
ਔਰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।